ਸ਼ਲੋਕ ਮਹੱਲਾ ਪੰਜਵਾਂ। ਘੜਸੀਆਂ ਫਿਰਨ ਸੋ ਨਾ ਜਾਣਨ ਛੂਈਆਂ, ਸੇਈ ਮੁਖ ਦਸੰਨ ਨਾਨਕ ਰਤੇ ਪ੍ਰੇਮ ਰਸ। ਮਹੱਲਾ ਪੰਜਵਾਂ। ਖੋਜੀ ਲੱਦਮ ਖੋਜ ਛੱਡੀਆਂ ਉਜਾੜ, ਤੈਂ ਸਹਿ ਦਿੱਤੀ ਬਾੜ, ਨਾਨਕ ਖੇਤ ਨਾ ਛਿਜਈ। ਪਉੜੀ। ਅਰਾਧੈ ਸੱਚਾ ਸੋਏ ਸਭ ਕਿਛ ਜਿਸ ਪਾਸ, ਦੁਹਾਂ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ, ਭਉ ਸਰਣਾਈ ਭਜ ਸੁਖੀ ਹੂੰ ਸੁਖ ਲਹੋ। ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ, ਜਪਿਆ ਅੰਮ੍ਰਿਤ ਨਾਮ ਬਿਘਨ ਨਾ ਲੱਗੈ ਕੋਏ। ਜਿਸਨੂੰ ਆਪ ਦਿਆਲ ਤਿਸ ਮਨ ਬੁਠਿਆ, ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਸ਼ਲੋਕ ਮਹੱਲਾ ਪੰਜਵਾਂ। ਲੱਦਮ ਲੱਭਣਹਾਰ ਕਰਮ ਕਰੰਦੋ ਮਾਪਿਰੀ, ਏਕੋ ਸਿਰਜਣਹਾਰ ਨਾਨਕ ਬਿਆ ਨਾ ਪਸੀਐ। ਮਹੱਲਾ ਪੰਜਵਾਂ। ਪਾਪੜਿਆਂ ਪਸਾੜ ਬਾਣ ਸਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ ਨਾਨਕ ਦੁਖ ਨਾ ਥੀਵਈ। ਪਉੜੀ। ਬਾਹੋ ਬਹੁ ਸਿਰਜਣਹਾਰ ਪਾਈਅਨ ਠਾਂਡ ਆਪ, ਜੀਆ ਜੰਤ ਮਿਹਰਬਾਨ ਤਿਸਨੁ ਸਦਾ ਜਾਪ। ਦਇਆ ਧਾਰੀ ਸਮਰੱਥ ਚੁੱਕੇ ਬਿਲ ਬਿਲਾਪ, ਨੱਠੇ ਤਾਪ ਦੁਖ ਰੋਗ ਪੂਰੇ ਗੁਰ ਪ੍ਰਤਾਪ। ਕੀਤੀਆਂ ਆਪਣੀ ਰਖ ਗਰੀਬ ਨਿਵਾਜ ਥਾਪ, ਆਪੇ ਲਇਨ ਛਡਾਏ ਬੰਧਨ ਸਗਲ ਕਾਪ। ਤਿਸਨੁ ਬੁਝੀ ਆਸ ਪੁੰਨੀ ਮਨ ਸੰਤੋਖ ਧਰਾਪ। ਵੱਡੀ ਹੂੰ ਵੱਡਾ ਅਪਾਰ ਖਸਮ ਜਿਸ ਲੇਪ ਨਾ ਪੁੰਨ ਪਾਪ। ਸ਼ਲੋਕ ਮਹੱਲਾ ਪੰਜਵਾਂ। ਜਾ ਕੋ ਭਏ ਕਿਰਪਾਲ ਪ੍ਰਭ ਹਰ ਹਰ ਸੇਈ ਜਪਾਤ। ਨਾਨਕ ਪ੍ਰੀਤ ਲੱਗੀ ਤਿਨ ਰਾਮ ਸਿਉ ਭੇਟਤ ਸਾਧ ਸੰਗਾਤ। ਮਹੱਲਾ ਪੰਜਵਾਂ। ਰਾਮ ਰਮੋ ਬੜ ਭਾਗਿਓ ਜਲ ਥਲ ਮਹੀਅਲ ਸੋਏ, ਨਾਨਕ ਨਾਮ ਅਰਾਧਿਆ ਬਿਘਨ ਨਾ ਲਾਗੈ ਕੋਏ। ਪਉੜੀ। ਭਗਤਾਂ ਕਾ ਬੋਲਿਆ ਪ੍ਰਵਾਣ ਹੈ ਦਰਗਾਹ ਪਵੈ ਥਾਏ, ਭਗਤਾਂ ਤੇਰੀ ਟੇਕ ਰਤੇ ਸੱਚ ਨਾਏ। ਜਿਸਨੂੰ ਹੋਏ ਕਿਰਪਾਲ ਤਿਸ ਕਾ ਦੂਖ ਜਾਏ, ਭਗਤ ਤੇਰੇ ਦਇਆਲ ਉਹਨਾਂ ਮਿਹਰ ਪਾਏ। ਦੂਖ ਦਰਦ ਬੜ ਰੋਗ ਨਾ ਪੋਹੇ ਤਿਸ ਮਾਏ। ਭਗਤਾਂ ਇਹੋ ਆਧਾਰ ਗੁਣ ਗੋਬਿੰਦ ਗਾਏ, ਸਦਾ ਸਦਾ ਦਿਨ ਰੈਣ ਇੱਕੋ ਇੱਕ ਧਿਆਏ। ਪੀਵਤ ਅੰਮ੍ਰਿਤ ਨਾਮ ਜਨ ਨਾਮੇ ਰਹੇ ਅਗਾਏ। ਸ਼ਲੋਕ ਮਹੱਲਾ ਪੰਜਵਾਂ। ਕੋਟ ਬਿਗਨ ਤਿਸ ਲਾਗਤੇ ਜਿਸਨੂੰ ਬਿਸਰੈ ਨਾਉ, ਨਾਨਕ ਅਨਦਿਨ ਬਿਲਪਤੇ ਜਿਉ ਸੁੰਜੈ ਘਰ ਕਾਉ। ਮਹੱਲਾ ਪੰਜਵਾਂ। ਪਿਰੀ ਮਲਾਵਾਂ ਜਾਂ ਥੀਐ ਸਾਈ ਸੁਹਾਵੀ ਰੁੱਤ, ਘੜੀ ਮੋਹਤ ਨਾ ਵਿਸਰੈ, ਨਾਨਕ ਰਵੀਐ ਨਿਤ। ਪਉੜੀ। ਸੂਰਬੀਰ ਬਰਿਆਮ ਕਿਨੈ ਨਾ ਹੋੜੀਐ, ਫੌਜ ਸਤਾਣੀ ਹਾਟ ਪੰਚਾਂ ਜੋੜੀਐ। 10 ਨਾਰੀ ਅਉਧੂਤ ਦੇਨ ਚਮੋੜੀਐ, ਜਿਣ ਜਿਣ ਲੈਣ ਰਲਾਏ ਇਹੋ ਏਨਾ ਲੋੜੀਐ। ਤ੍ਰੈ ਗੁਣ ਇਨ ਕੈ ਵਸ ਕਿਨੈ ਨਾ ਮੋੜੀਐ। ਭਰਮ ਕੋਟ ਮਾਇਆ ਖਾਈ ਕਹੁ ਕਿਤ ਬਿਧ ਤੋੜੀਐ। ਗੁਰ ਪੂਰਾ ਅਰਾਧ ਬਿਖਮ ਦਲ ਫੋੜੀਐ। ਹਉ ਤਿਸ ਅੱਗੈ ਦਿਨ ਰਾਤ ਰਹਾ ਕਰ ਜੋੜੀਐ। ਸ਼ਲੋਕ ਮਹੱਲਾ ਪੰਜਵਾਂ। ਕਿਲਬਿਖ ਸਭੇ ਉਤਰਨ ਨੀਤ ਨੀਤ ਗੁਣ ਗਾਓ। ਕੋਟ ਕਲੇਸਾਂ ਊਪਜੈ ਨਾਨਕ ਬਿਸਰੈ ਨਾਉ। ਮਹੱਲਾ ਪੰਜਵਾਂ। ਨਾਨਕ ਸਤਿਗੁਰ ਭੇਟਿਐ ਪੂਰੀ ਹੋਵੈ ਜੁਗਤ। ਹਸੰਦਿਆਂ ਖੇਲੰਦਿਆਂ ਪਹਿਨੰਦਿਆਂ ਖਾਵੰਦਿਆਂ ਵਿੱਚੇ ਹੋਵੈ ਮੁਕਤ। ਪਉੜੀ। ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਸੋ ਸਤਿਗੁਰ ਬਹੁ ਬਹੁ ਜਿਨ ਹਰਿ ਸਿਉ ਜੋੜਿਆ। ਨਾਮ ਨਿਧਾਨ ਖੁੱਟ ਗੁਰ ਦੇ ਦਾਰੂਓ, ਮਹਾਰੋਗ ਬਿਕਰਾਲ ਤਿਨੈ ਬਿਦਾਰੂਓ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ, ਜਿਤਾ ਜਨਮ ਅਪਾਰ ਆਪ ਪਸਾਨਿਆ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ, ਗੁਰ ਪਾਰਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਨਾਨਕ ਨਾਮ ਨਾ ਵਿਸਰਿਓ ਇਕ ਘੜੀ ਕਰ ਕਿਰਪਾ ਭਗਵੰਤ। ਪਉੜੀ। ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਐ, ਜਿਸ ਮਿਲ ਜਪੀਐ ਨਾਉ ਤਿਸ ਜੀਉ ਅਰਪੀਐ। ਆਇਆ ਚਿਤ ਨਿਹਾਲ ਸਾਹਿਬ ਬੇਸੁਮਾਰ, ਤਿਸਨੋ ਪੋਹੇ ਕਵਣ ਜਿਸ ਬਲ ਨਿਰੰਕਾਰ। ਸਭ ਕਿਛ ਤਿਸ ਕੈ ਬਸ ਨਾ ਕੋਈ ਬਾਹਰਾ, ਸੋ ਭਗਤਾ ਮਨ ਬੁੱਠਾ ਸੱਚ ਸਮਾਹਰਾ। ਤੇਰੇ ਦਾਸ ਧਿਆਇਨ ਤੁਧ ਤੂੰ ਰਖਣ ਵਾਲਿਆ, ਸਿਰ ਸਭਨਾ ਸਮਰੱਥ ਨਦਰ ਨਿਹਾਲਿਆ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਮਦ ਲੋਭ ਮੋਹ ਦੁਸ਼ਟ ਬਾਸਨਾ ਨਿਵਾਰ। ਰਾਖ ਲਿਓ ਪ੍ਰਭ ਆਪਣੇ ਨਾਨਕ ਸਦ ਬਲਿਹਾਰ। ਮਹੱਲਾ ਪੰਜਵਾਂ। ਖਾਂਦਿਆਂ ਖਾਂਦਿਆਂ ਮੂੰਹ ਗੱਠਾ ਪੈਨੰਦਿਆਂ ਸਭ ਅੰਗ। ਨਾਨਕ ਧ੍ਰਿਗ ਤਿੰਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਪਉੜੀ। ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜਹ ਜਹ ਰਖੈ ਆਪ ਤਹ ਜਾਏ ਖੜੋਵਣਾ। ਨਾਮ ਤੇਰਾ ਕੈ ਰੰਗ ਦੁਰਮਤ ਧੋਵਣਾ। ਜਪ ਜਪ ਤੁਧ ਨਿਰੰਕਾਰ ਭਰਮ ਭਉ ਖੋਵਣਾ। ਜੋ ਤੇਰੈ ਰੰਗ ਰਤੇ ਸੇ ਜੋਨ ਨਾ ਜੋਵਣਾ। ਅੰਤਰ ਬਾਹਰ ਇਕ ਨੈਣ ਅਲੋਵਣਾ। ਜਿਨੀ ਪਸਾਤਾ ਹੁਕਮ ਤਿਨ ਕਦੇ ਨਾ ਰੋਵਣਾ। ਨਉ ਨਾਨਕ ਬਖਸ਼ੀਸ ਮਨ ਮਾਹਿ ਪਰੋਵਣਾ। ਸ਼ਲੋਕ ਮਹੱਲਾ ਪੰਜਵਾਂ।
ਜੀਵਦਿਆਂ ਨਾ ਚੇਤਿਓ, ਮੁਆ ਲੜੰਦੜੋ ਖਾਕ। ਨਾਨਕ ਦੁਨੀਆ ਸੰਗ ਗੁਦਾਰਿਆ, ਸਾਕਤ ਮੂੜ ਨਪਾਕ। ਮਹੱਲਾ ਪੰਜਵਾਂ। ਜੀਵੰਦਿਆਂ ਹਰ ਚੇਤਿਆ, ਮਰੰਦਿਆਂ ਹਰ ਰੰਗ। ਜਨਮ ਪਦਾਰਥ ਤਾਰਿਆ, ਨਾਨਕ ਸਾਧੂ ਸੰਗ। ਪਉੜੀ। ਆਦਿ ਜੁਗਾਦਿ ਆਪ ਰਖਣ ਵਾਲਿਆ, ਸਚ ਨਾਮ ਕਰਤਾਰ ਸੱਚ ਪਸਾਰਿਆ। ਊਣਾ ਕਹੀ ਨ ਹੋਏ, ਘਟੇ ਘਟ ਸਾਰਿਆ। ਮਿਹਰਬਾਨ ਸਮਰੱਥ ਆਪੇ ਹੀ ਘਾਲਿਆ। ਜਿਨ ਮਨ ਬੁੱਠਾ ਆਪ, ਸੇ ਸਦਾ ਸੁਖਾਲਿਆ। ਆਪੇ ਰਚਨ ਰਚਾਏ, ਆਪੇ ਹੀ ਪਾਲਿਆ। ਸਭ ਕਿਛ ਆਪੇ ਆਪ ਬੇਅੰਤ ਅਪਾਰਿਆ। ਗੁਰ ਪੂਰੇ ਕੀ ਟੇਕ ਨਾਨਕ ਸਮਾਲਿਆ। ਸ਼ਲੋਕ ਮਹੱਲਾ ਪੰਜਵਾਂ। ਆਦਿ ਮੱਧ ਅਰ ਅੰਤ ਪਰਮੇਸ਼ਰ ਰਖਿਆ। ਸਤਿਗੁਰ ਦਿੱਤਾ ਹਰਿ ਨਾਮ ਅੰਮ੍ਰਿਤ ਚਖਿਆ। ਸਾਧਾਂ ਸੰਗ ਅਪਾਰ ਅਨਦਿਨ ਹਰਿ ਗੁਣ ਰਵੈ। ਪਾਏ ਮਨੋਰਥ ਸਭ ਜੂਨੀ ਨਹਿ ਭਵੈ। ਸਭ ਕਿਛ ਕਰਤੇ ਹੱਥ ਕਾਰਣ ਜੋ ਕਰੈ। ਨਾਨਕ ਮੰਗੈ ਦਾਨ ਸੰਤਾਂ ਧੂਰ ਧਰੈ। ਮਹੱਲਾ ਪੰਜਵਾਂ। ਤਿਸਨੋ ਮਨ ਵਸਾਏ ਜਿਨ ਉਪਾਇਆ। ਜਿਨ ਜਨ ਧਿਆਇਆ ਖਸਮ ਤਿਨ ਸੁਖ ਪਾਇਆ। ਸਫਲ ਜਨਮ ਪਰਵਾਨ ਗੁਰਮੁਖ ਆਇਆ। ਹੁਕਮੈ ਬੁਝ ਨਿਹਾਲ ਖਸਮ ਫੁਰਮਾਇਆ। ਜਿਸ ਹੋਆ ਆਪ ਕਿਰਪਾਲ ਸੋ ਨਹਿ ਭਰਮਾਇਆ। ਜੋ ਜੋ ਦਿੱਤਾ ਖਸਮ ਸੋਈ ਸੁਖ ਪਾਇਆ। ਨਾਨਕ ਜਿਸੈ ਦਿਆਲ ਬੁਝਾਏ ਹੁਕਮ ਮਿੱਤ। ਜਿਸੇ ਭੁਲਾਏ ਆਪ ਮਰ ਮਰ ਜੰਮਹਿ ਨਿਤ। ਪਉੜੀ। ਨਿੰਦਕ ਮਾਰੇ ਤਤਕਾਲ ਖਿਨ ਟਿਕਣ ਨਾ ਦਿੱਤੇ। ਪਰਬਦਾਸ ਕਾ ਦੁਖ ਨਾ ਖਪ ਸਕੈ ਫੜ ਜੋਨੀ ਜੁੱਤੇ। ਮੱਥੇ ਬਾਲ ਪਛਾੜਿਅਨ ਜਮ ਮਾਰਗ ਮੁੱਤੇ। ਦੁਖ ਲੱਗੈ ਬਿਲਲਾਣਿਆ ਨਰਕ ਘੋਰ ਸੁੱਤੇ। ਕੰਠ ਲਾਏ ਦਾਸ ਰਖਿਅਨ ਨਾਨਕ ਹਰ ਸੱਤੇ। ਸ਼ਲੋਕ ਮਹੱਲਾ ਪੰਜਵਾਂ। ਰਾਮ ਜਪੋ ਬੜਭਾਗਿਓ ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਇਆ ਬਿਘਨ ਨਾ ਲਾਗੈ ਕੋਏ। ਮਹੱਲਾ ਪੰਜਵਾਂ। ਕੋਟ ਬਿਘਨ ਤਿਸ ਲਾਗਤੇ ਜਿਸਨੋ ਬਿਸਰੈ ਨਾਉ। ਨਾਨਕ ਅਨਦਿਨ ਬਿਲਪਤੇ ਜਿਉ ਸੁੰਜੈ ਘਰ ਕਾਉ। ਪਉੜੀ। ਸਿਮਰ ਸਿਮਰ ਦਾਤਾਰ ਮਨੋਰਥ ਪੂਰਿਆ। ਇਸ ਪੁੰਨੀ ਮਨ ਆਸ ਗਏ ਵਿਛੂਰਿਆ। ਪਾਇਆ ਨਾਮ ਨਿਧਾਨ ਜਿਸਨੂੰ ਭਾਲਦਾ। ਜੋਤ ਮਿਲੀ ਸੰਗ ਜੋਤ ਰਹਿਆ ਕਾਲ ਦਾ। ਸੂਖ ਸਹਿਜ ਆਨੰਦ ਬੁੱਠੇ ਤਿਤ ਘਰ। ਆਵਣ ਜਾਣ ਰਹੇ ਜਨਮ ਨਾ ਤਹਾਂ ਮਰ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ। ਸੁਧ। ਰਾਗ ਗੂਜਰੀ ਭਗਤਾਂ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ। ਦੂਜਾ। ਚਾਰ ਭਾਫ ਦੁਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ। ਊਠਤ ਬੈਠਤ ਠੇਗਾ ਪਰਹੈ ਤਬ ਕਤ ਮੂਡ ਲਕੋਈਹੈ। ਹਰ ਬਿਨ ਬੈਲ ਬਿਰਾਨੇ ਹੁਈਹੈ। ਪਾਟੇ ਨਾਕਨ ਟੂਟੇ ਕਾਦਨ ਕੋਦੋ ਕੋ ਭੁਸ ਖਈਹੈ। ਰਹਾਉ। ਸਾਰੋ ਦਿਨ ਡੋਲਤ ਬਨ ਮਹੀਆ ਅਜੋ ਨ ਭੇਟ ਅਗਈਹੈ। ਜਨ ਭਗਤਨ ਕੋ ਕਹੋ ਨਾ ਮਾਨੋ ਕੀਓ ਅਪਨੋ ਪਈਹੈ। ਦੁਖ ਸੁਖ ਕਰਤ ਮਹਾ ਭਰਮ ਬੂਡੋ ਅਨਕ ਜੋਨ ਭਰਮਈਹੈ। ਰਤਨ ਜਨਮ ਖੋਇਓ ਪ੍ਰਭ ਬਿਸਰਿਓ ਇਹੋ ਅਉਸਰ ਕਤ ਪਈਹੈ। ਭਰਮਤ ਫਿਰਤ ਤੇਲਕ ਕੇ ਕਪ ਜਿਉ ਗਤ ਬਿਨ ਰੈਣ ਬਹਈਐ। ਕਹਿਤ ਕਬੀਰ ਰਾਮ ਨਾਮ ਬਿਨ ਮੂੰਡ ਧੁਨੇ ਪਛਤਈਹੈ। ਗੂਜਰੀ ਘਰ ਤੀਜਾ। ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਲਕ ਕੈਸੇ ਜੀਵੈ ਰਘੁਰਾਈ। ਤਨਨਾ ਬੁਣਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਜਬ ਲਗ ਤਾਗਾ ਬਾਹੂ ਬੇਰੀ, ਤਬ ਲਗ ਬਿਸਰੈ ਰਾਮ ਸਨੇਹੀ। ਓਸੀ ਮਤ ਮੇਰੀ ਜਾਤ ਜੁਲਾਹਾ, ਹਰ ਕਾ ਨਾਮ ਲਹਿਓ ਮੈਂ ਲਾਹਾ। ਕਹਿਤ ਕਬੀਰ ਸੁਨੋ ਮੇਰੀ ਮਾਈ, ਹਮਰਾ ਇਨ ਕਾ ਦਾਤਾ ਏਕ ਰਘੁਰਾਈ। ਗੂਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੋ ਰਾਜ ਦੇ ਤਾਂ ਕਵਨ ਬਡਾਈ, ਜੋ ਭੀਖ ਮੰਗਾਵੈ ਤਾਂ ਕਿਆ ਘਟ ਜਾਈ। ਤੂੰ ਹਰ ਭਜ ਮਨ ਮੇਰੇ ਪਦ ਨਿਰਵਾਣ, ਬਹੁਰ ਨ ਹੋਏ ਤੇਰਾ ਆਵਣ ਜਾਣ। ਰਹਾਉ। ਸਭ ਤੈਂ ਉਪਾਈ ਭਰਮ ਭੁਲਾਈ, ਜਿਸ ਤੂੰ ਦੇਵੈ ਤਿਸੈ ਬੁਝਾਈ। ਸਤਿਗੁਰ ਮਿਲੈ ਤਾਂ ਸਹਸਾ ਜਾਈ, ਕਿਸ ਹੋਂ ਪੂਜੋ ਦੂਜਾ ਨਦਰ ਨਾ ਆਈ। ਏਕੈ ਪਾਥਰ ਕੀਜੈ ਭਾਉ, ਦੂਜੈ ਪਾਥਰ ਧਰੀਐ ਪਾਉ। ਜੇ ਉਹ ਦਿਓ ਤਾਂ ਉਹ ਭੀ ਦੇਵਾ, ਕਹੈ ਨਾਮਦੇਉ ਹਮ ਹਰ ਕੀ ਸੇਵਾ। ਗੂਜਰੀ ਘਰ ਪਹਿਲਾ। ਮਲੈ ਨਾ ਲਾਛੈ ਪਾਰਮਲੋ, ਪਰਮ ਲਿਓ ਬੈਠੋ ਰੀਆਈ। ਆਵਤ ਕਿਨੈ ਨ ਪੇਖਿਓ ਕਬਨੈ ਜਾਣੈ ਰੀ ਬਾਈ। ਕੌਣ ਕਹੈ ਕਿਣ ਬੂਝੀਐ ਰਮਈਆ ਆਕਲ ਰੀ ਬਾਈ। ਰਹਾਉ। ਜਿਉ ਆਕਾਸੈ ਪੰਖੀਅਲੋ ਖੋਜ ਨਿਰਖਿਓ ਨਾ ਜਾਈ। ਜਿਉ ਜਲ ਮਾਝੈ ਮਾਸਲੋ ਮਾਰਗ ਪੇਖਣੋ ਨਾ ਜਾਈ। ਜਿਉ ਆਕਾਸੈ ਘੜੂਅਲੋ ਮਿਰਗ ਤ੍ਰਿਸਨਾ ਭਰਿਆ। ਨਾਮੇ ਚੇ ਸੁਆਮੀ ਬੀਠਲੋ ਜਿਨ ਤੀਨੈ ਜਰਿਆ। ਗੂਜਰੀ ਸ੍ਰੀ ਰਵਿਦਾਸ ਜੀ ਕੇ ਪਦੇ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਦੂਧ ਤਉ ਬਸਰੈ ਥਨੋ ਬਟਾਰਿਓ, ਫੂਲ ਭਵਰ ਜਲ ਮੀਨ ਬਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ, ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾ ਗਰਬੇਰੇ ਹੈ ਭੋਇੰਗਾ, ਬਿਖ ਅੰਮ੍ਰਿਤ ਬਸੈ ਇਕ ਸੰਗਾ। ਧੂਪ ਦੀਪ ਨਹੀਂ ਵੇਦੈ ਬਾਸਾ, ਕੈਸੇ ਪੂਜ ਕਰੈ ਤੇਰੀ ਦਾਸਾ। ਤਨ ਮਨ ਅਰਪਿਓ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਹੇ ਨ ਤੋਰੀ, ਕਹਿ ਰਵਿਦਾਸ ਕਵਨ ਗਤ ਮੋਰੀ। ਗੂਜਰੀ ਸ੍ਰੀ ਤ੍ਰਿਲੋਚਨ ਜੀਓ ਕੇ ਪਦੇ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੰਤਰ ਮਲ ਨਿਰਮਲ ਨਹੀਂ ਕੀਨਾ, ਬਾਹਰ ਭੇਖ ਉਦਾਸੀ। ਹਿਰਦੈ ਕਮਲ ਘਟ ਬਰਮ ਨ ਚੀਨਾ, ਕਾਹੇ ਭਇਆ ਸੰਨਿਆਸੀ। ਪਰਮੇ ਭੂਲੀ ਰੇ ਜੈ ਚੰਦਾ, ਨਹੀਂ ਨਹੀਂ ਚੀਨਿਆ ਪਰਮਾਨੰਦਾ। ਰਹਾਉ। ਘਰ ਘਰ ਖਾਇਆ ਪਿੰਡ ਬਦਾਇਆ, ਖਿੰਥਾ ਮੁੰਦਾ ਮਾਇਆ। ਭੂਮ ਮਸਾਣ ਕੀ ਭਸਮ ਲਗਾਈ, ਗੁਰ ਬਿਨ ਤਤ ਨ ਪਾਇਆ। ਕਾਏ ਜਪੋ ਰੇ ਕਾਏ ਤਪੋ ਰੇ ਕਾਏ ਬਲੋਵੋ ਪਾਣੀ। ਲੱਖ 84 ਜਿਨ ਉਪਾਈ, ਸੋ ਸਿਮਰਿਓ ਨਿਰਵਾਣੀ। ਕਾਏ ਕਮੰਡਲ ਕਾ ਪੜੀਆ ਰੇ, 68 ਕਾਏ ਫਰਾਹੀ। ਬਦਤ ਤ੍ਰਿਲੋਚਨ ਸੁਨ ਰੇ ਪ੍ਰਾਣੀ, ਕਣ ਬਿਨ ਗਹੁ ਕੇ ਪਾਹੀ। ਗੂਜਰੀ। ਅੰਤ ਕਾਲ ਜੋ ਲਛਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸਰਪ ਜੋਨ ਬਲ ਬਲ ਅਵਤਰੈ। ਅਰੀ ਬਾਈ ਗੋਬਿੰਦ ਨਾਮ ਮਤ ਵਿਸਰੈ। ਰਹਾਉ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮਾਹਿ ਜੇ ਮਰੈ। ਬੇਸਵਾ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਸੂਕਰ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਪ੍ਰੇਤ ਜੋਨ ਬਲ ਬਲ ਅਵਤਰੈ। ਅੰਤ ਕਾਲ ਨਰੈਣ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ। ਬਦਤ ਤ੍ਰਿਲੋਚਨ ਤੇ ਨਰ ਮੁਕਤਾ, ਪੀਤੰਬਰ ਬਾਕੇ ਹਿਰਦੈ ਬਸੈ। ਗੂਜਰੀ ਸ੍ਰੀ ਜੈਦੇਵ ਜੀਓ ਕਾ ਪਦਾ। ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਦ ਪੁਰਖ ਮਨੋਪਮੁ ਸਤ ਆਦ ਭਵ ਰਤੁ। ਪਰਮਦ ਭੁਤੁ ਪਰਕਿਰਤ ਪਰੁ ਜਦ ਚਿੰਤ ਸਰਬਗਤੁ। ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਨਾ ਦੰਡਉਤ ਜਾਂ ਸਮਰਣੇਨ ਜਨਮ ਜਰਾਦ ਮਰਨ ਭਇਉ। ਰਹਾਉ। ਇਸਸ ਜਮਾਦ ਪਰਾਭਇਉ ਜਸ ਸੁਬਸਤ ਸੁਕਿਰਤ ਕਿਰਤੁ। ਭਵ ਭੂਤ ਭਵ ਸਮਭਿਉ ਪਰਮਉ ਪ੍ਰਸੰਨ ਬਿਧਉ ਲੋਭਾ ਦ੍ਰਿਸ਼ਟ ਪਰਗ੍ਰਿਹਉ ਜਦ ਬਿਧ ਆਚਰਣਉ। ਤਦ ਸਕਲ ਦੁਕਿਰਤ ਦੁਰਮਤੀ ਭਜ ਚੱਕਰਧਰ ਸ਼ਰਣਉ। ਹਰ ਭਗਤ ਨਿਜ ਨਿਹਕੇਵਲਾ ਰਿੱਧ ਕਰਮਣਾ ਬਚਸਾ। ਜੋਗੇਨ ਕੇ ਜੋਗੇਨ ਕੇ ਦਾਨੇਨ ਕੇ ਤਪਸਾ। ਗੋਬਿੰਦ ਗੋਬਿੰਦੇਤ ਜਪ ਨਰ ਸਕਲ ਸਿੱਧ ਪਦਉ। ਜੈ ਦੇਵ ਆਇਓ ਤਸ ਸੁਫਟਉ ਭਵ ਭੂਤ ਸਰਬ ਗਤਉ।